ludhiana ਦੇ ਵਿੱਚ ਦੰਗਾ ਪੀੜਤ ਵੈਲਫੇਅਰ ਸੁਸਾਇਟੀ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਔਰ Punjab ਸਰਕਾਰ ਤੇ ਕਈ ਤਰ੍ਹਾਂ ਦੇ ਨਿਸ਼ਾਨੇ ਸਾਧੇ ਨੇ, Punjab ਦੇ ਮੁੱਖ ਮੰਤਰੀ ਤੇ ਕਈ ਤਰ੍ਹਾਂ ਦੇ ਨਿਸ਼ਾਨੇ ਸਾਧੇ ਨੇ, ਕਿਉਂਕਿ ਕਈ ਵਾਰ ਮੀਟਿੰਗਾਂ ਹੋਈਆਂ, ਮੀਟਿੰਗਾਂ ਬੇਸਿੱਟਾ ਨਿਕਲੀਆਂ, ਕਈ ਤਰ੍ਹਾਂ ਦੀਆਂ ਇਹਨਾਂ ਦੀਆਂ ਮੰਗਾਂ ਸੀ। ਮੇਰੇ ਨਾਲ ਸੁਰਜੀਤ ਸਿੰਘ ਨੇ। Punjab ਸਰਕਾਰ ਦੇ ਨਾਲ ਜਿਹੜੀਆਂ ਮੰਗਾਂ ਨੂੰ ਲੈ ਕੇ ਰਾਬਤਾ ਚੱਲ ਰਿਹਾ ਸੀ, ਉਹ ਰਾਬਤਾ ਕਿੱਥੋਂ ਤੱਕ ਪਹੁੰਚਿਆ? ਤੁਸੀਂ ਆਖਿਆ ਕਿ ਅਸੀਂ ਅ, ਹਰਪਾਲ ਚੀਮੇ ਨਾਲ ਵੀ ਮੀਟਿੰਗ ਕੀਤੀ, ਭਗਵੰਤ ਮਾਨ ਨਾਲ ਵੀ ਕੀਤੀ, ਕੀ ਅੱਗੋਂ ਜਵਾਬ ਮਿਲਿਆ?
ਤਕਰੀਬਨ ਚਾਰ ਸਾਲ ਹੋ ਗਏ ਨੇ ਸਰਕਾਰ ਨੂੰ ਬਣਿਆ। ਅਸੀਂ ਭਗਵੰਤ ਮਾਨ ਤੋਂ ਟਾਈਮ ਮੰਗ ਰਹੇ ਹਾਂ ਕਿ ਜਿਹੜੇ ਉੱਨੀ ਸੌ ਚੁਰਾਸੀ ਦੇ ਕਤਲੇਆਮ ਪੀੜਤ ਪਰਿਵਾਰ, ਪੱਚੀ ਹਜ਼ਾਰ ਪਰਿਵਾਰ Punjab ਵਿੱਚ ਰਹਿ ਰਿਹਾ ਹੈ, ਜਿਹੜੇ ਫੈਸਲੇ ਪਹਿਲਾਂ ਅਕਾਲੀ ਬੀਜੇਪੀ ਨੇ ਕੀਤੇ ਸਨ, Punjab ਹਰਿਆਣਾ ਹਾਈ ਕੋਰਟ ਨੇ ਕੀਤੇ ਸਨ ਮੁੜ ਵਸੇਬੇ ਦੇ, ਸਾਡੇ ਫੈਸਲੇ ਲਾਗੂ ਕਰ। ਸਾਨੂੰ ਛੇ ਵਾਰੀ ਟਾਈਮ ਦਿੱਤਾ ਮੁੱਖ ਮੰਤਰੀ ਨੇ। ਪਹਿਲਾਂ ਡਾਂਗਾਂ ਮਾਰਦੇ ਨੇ, ਫਿਰ ਟਾਈਮ ਦਿੰਦੇ ਨੇ, ਫਿਰ ਡਾਂਗਾਂ ਮਾਰਦੇ, ਫਿਰ ਟਾਈਮ ਦਿੰਦੇ ਨੇ। ਤੇ ਕਈ ਵਾਰੀ ਬੀਬੀਆਂ ਜਲੀਲ ਕੀਤਾ ਸਾਨੂੰ, ਚੰਡੀਗੜ੍ਹ ਵੀ ਕੀਤਾ, ਅੰਮ੍ਰਿਤਸਰ ਕੀਤਾ, ਲੁਧਿਆਣਾ ਕੀਤਾ। ਛੇ ਵਾਰੀ ਟਾਈਮ ਦੇ ਕੇ ਸਾਡੀ ਜਿਹੜਾ ਮੰਗ ਪੱਤਰ ਉਹਨਾਂ ਭੇਜ ਦਿੱਤਾ, ਵਿੱਤ ਮੰਤਰੀ ਜੀ ਕੋਲ ਭੇਜ ਦਿੱਤਾ, ਹਰਪਾਲ ਚੀਮਾ ਸਾਹਿਬ ਕੋਲ। ਹਰਪਾਲ ਚੀਮਾ ਸਾਹਿਬ ਨੇ ਸਾਡੇ ਨਾਲ ਪਿਛਲੇ ਮਹੀਨੇ ਮੀਟਿੰਗ ਕੀਤੀ। ਮੀਟਿੰਗ ਇੱਕ ਘੰਟਾ ਮੀਟਿੰਗ ਚੱਲੀ। ਉਹਦੇ ਵਿੱਚ Punjab ਦੇ ਵੱਡੇ ਵੱਡੇ ਅਫਸਰ ਸਾਰੇ ਬੈਠੇ ਹੋਏ ਸਨ, ਸੈਕਟਰੀ, ਚੀਫ ਸੈਕਟਰੀ ਦਾ ਆਪਣਾ ਐਫ ਸੀ ਆਰ, ਉਹ ਸਾਰੇ ਅਫਸਰ ਬੈਠੇ ਸਨ। ਜਿਹੜੇ ਸਾਡੇ ਮਸਲੇ ਸਨ, ਉਹ ਸਾਰੀਆਂ ਗੱਲਾਂ ਉਹਨਾਂ ਮੰਨ ਲਈਆਂ ਘੰਟੇ 'ਚ। ਮਤਲਬ ਇੱਕ ਮਿੱਠੀਆਂ ਗੋਲੀਆਂ ਦੇ ਕੇ ਸਾਨੂੰ ਲਾਰੇ ਲੱਪੇ ਲਾ ਕੇ, ਤੁਹਾਨੂੰ ਮਕਾਨ ਵੀ ਦਿਆਂਗੇ, ਜਿਹੜੇ ਫੈਸਲੇ ਉਹ ਲਾਗੂ ਕਰ ਦਿਆਂਗੇ, ਬੂਥਾਂ ਦੀ ਅਲਾਟਮੈਂਟ ਕਰਾਂਗੇ, ਲਾਲ ਕਾਰਡ ਬਹਾਲ ਕਰਾਂਗੇ, ਹੋਰ ਫੈਸਲੇ ਸਾਰੇ ਮੰਨ ਲਏ। ਪਰ ਸਾਨੂੰ ਬੜਾ ਖੁਸ਼ ਕਰਕੇ ਭੇਜਿਆ। ਜਦੋਂ ਪਰਸੋਂ ਸਾਡੇ ਕੋਲ ਕਾਪੀ ਆਈ, ਨੋਟੀਫਿਕੇਸ਼ਨ ਦੀ ਆਈ ਹੈ, ਉਹ ਸਾਰੇ ਮਸਲੇ ਗਾਇਬ, ਕੋਈ ਮਸਲਾ ਨਹੀਂ ਵਿੱਚ ਉਹਨਾਂ ਨੇ। ਜਿਹੜਾ ਮਸਲੇ ਫੈਸਲੇ ਹੋਏ ਨੇ, ਕੋਈ ਫੈਸਲਾ ਉਹਦੇ ਚ ਨਹੀਂ ਲਿਖਿਆ ਗਿਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਹੋਈ। ਇਹ ਸਾਡੇ ਨਾਲ ਇੱਕ ਬੜਾ ਧਰੋਹ ਕੀਤਾ, ਇੱਕ ਧੋਖਾ ਕੀਤਾ Punjab ਸਰਕਾਰ ਨੇ। ਕੋਈ ਸ਼ਰਮ ਆਉਣੀ ਚਾਹੀਦੀ ਨਾ Punjab ਦੇ ਮੁੱਖ ਮੰਤਰੀ ਨੂੰ। ਵਿੱਤ ਮੰਤਰੀ ਸਾਹਿਬ, ਤੁਸੀਂ ਸਾਡੇ ਨਾਲ ਬੜੀਆਂ ਮਿੱਠੀਆਂ ਮਿੱਠੀਆਂ, ਮੁੱਖ ਮੰਤਰੀ ਸਾਹਿਬ ਨੇ ਸਾਡੇ ਨਾਲ ਗੱਲਾਂ ਕੀਤੀ। ਇਹ ਨੋਟੀਫਿਕੇਸ਼ਨ ਦੀ ਕਾਪੀ ਸਾਡੇ ਕੋਲ। ਬੜੀਆਂ ਮਿੱਠੀਆਂ ਮਿੱਠੀਆਂ ਗੱਲਾਂ ਕੀਤੀਆਂ ਮੁੱਖ ਆਪਣਾ ਮੰਤਰੀ ਸਾਹਿਬ ਨੇ, ਚਿੰਤਾ ਨਾ ਕਰੋ, ਜੋ ਅਸੀਂ ਕਿਹਾ ਹਾਂ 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 ਦੀ ਹਾਂ ਦੀ ਜਵਾਬ ਦਿੰਦੇ ਗਏ, ਟਿਕ ਮਾਰ ਕਰੇ, ਇਹ ਵੀ ਤੁਹਾਡਾ ਮਸਲਾ ਹੋ ਗਿਆ, ਇਹ ਵੀ ਮਸਲਾ ਹੋ ਗਿਆ। ਅੱਜ ਦੇਖੋ ਜਿਹੜਾ ਮਸਲੇ ਆਏ ਨੇ, ਲਿਖਿਆ ਹੈ, ਇਹ ਫਲਾਣਾ ਕੰਮ ਪੁੱਡਾ ਕਰੇਗਾ, ਫਲਾਣਾ ਡੀਸੀ ਕਰੇਗਾ। ਉਹ ਡੀਸੀ ਦੇ ਪੱਲੇ ਕੀ ਹੈ, ਪੁੱਡੇ ਦੇ ਪੱਲੇ ਕੀ ਹੈ? ਸੈਕਟਰੀ ਸਾਡੇ ਕੀ ਫੈਸਲੇ ਕਰ ਦੇਣਗੇ? ਉਹ ਫੈਸਲੇ ਸਰਕਾਰ ਕਰਦੀ ਹੈ। ਸਾਨੂੰ ਉਹਨਾਂ ਬੜਾ ਵੱਡਾ ਮੂਰਖ ਬਣਾਇਆ।
ਚਲੋ ਅੱਗੋਂ ਅੱਗੋਂ ਹੁਣ ਅੱਗੋਂ ਕੀ ਰਨ-
ਰਣਨੀਤੀ, ਅਸੀਂ ਦੋ ਤਰੀਕ ਨੂੰ ਬਰਸੀ ਮਨਾ ਰਹੇ ਹਾਂ ਚੁਰਾਸੀ ਦੇ ਕਤਲੇਆਮ ਦੀ। ਅਸੀਂ ਤਿੰਨ ਚਾਰ ਦਿਨਾਂ ਤੱਕ ਫੈਸਲਾ ਕਰਕੇ ਤਿੰਨ ਦਿਨਾਂ ਅਸੀਂ ਅਸੀਂ ਤਰਨ ਤਾਰਨ ਜਾਵਾਂਗੇ। ਅਸੀਂ ਕਰਾਂਗੇ ਸਿਆਪਾ ਭਗਵੰਤੇ ਦਾ, ਇਹਦੀ ਸਰਕਾਰ ਦਾ ਤੇ ਕਾਂਗਰਸੀ ਦਾ ਸਿਆਪਾ ਕਰਾਂਗੇ। ਸਾਨੂੰ ਅੱਜ ਤੱਕ ਜਿਹੜੇ ਇਕਤਾਲੀ ਸਾਲ ਲੋਕਾਂ ਨੇ ਸਾਡੇ ਕਾਤਲਾਂ ਸਜ਼ਾਵਾਂ ਨਹੀਂ ਮਿਲੀਆਂ, ਉਹ ਦਰਿੰਦੇ ਕਾਤਲ ਇੱਕ ਪਾਸੇ, ਇੱਕ ਪਾਸੇ ਇਹ ਵੀ ਕਾਤਲਾਂ ਤੋਂ ਘੱਟ ਨਹੀਂ ਹੈਗੇ ਆਮ ਪਾਰਟੀ ਦੇ। ਇਹਨਾਂ ਨੇ ਸਾਡਾ ਮੁੜ ਵਸੇਬੇ ਨੂੰ ਕੋਈ ਅਹਿਮੀਅਤ ਨਹੀਂ ਦਿੱਤੀ, ਸਾਡੀ ਗੱਲ ਨਹੀਂ ਸੁਣਦਾ। ਕੇਜਰੀਵਾਲ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਤਾਂ ਉਹ ਮਿਲਦਾ। ਇਹ ਸਿਰਫ ਲੋਕਾਂ ਕੋਲ ਜਾਂਦੇ ਨੇ, ਮਿੱਠੀਆਂ ਗੋਲੀਆਂ ਲੈ ਕੇ, ਚੁਟਕਲੇ ਸੁਣਾ ਕੇ ਵੋਟਾਂ ਬਟੋਰ ਰਹੇ ਨੇ। ਅਸੀਂ ਸਾਡੀਆਂ ਬੀਬੀਆਂ ਜਿਹੜੀਆਂ ਨੇ, ਬੀਬੀ ਗੁਰਦੀਪ ਕੌਰ ਦੀ ਅਗਵਾਈ ਵਿੱਚ ਜੱਥਾ ਜਾਏਗਾ ਉੱਥੇ ਤੇ ਤਰਨ ਤਾਰਨ ਪਿੰਡ ਪਿੰਡ ਜਾ ਕੇ
ਮੇਰੇ- ਮੇਰੇ ਨਾਲ ਬੀਬੀ ਗੁਰਦੀਪ ਕੌਰ ਵੀ ਹੈ। ਥੋੜੇ ਸ਼ਬਦਾਂ ਦੇ ਵਿੱਚ, ਤੁਸੀਂ ਤਰਨ ਤਾਰਨ ਜਾ ਰਹੇ ਹੋ, ਕਾਂਗਰਸ ਅਤੇ aam aadmi party ਦੇ ਖਿਲਾਫ ਉੱਥੇ ਪ੍ਰਦਰਸ਼ਨ ਕਰੋਗੇ ਕਿ ਲੋਕਾਂ ਨੂੰ ਕਹੋਗੇ ਬਾਈਕਾਟ ਕਰੋ?
ਬਿਲਕੁਲ, ਅਸੀਂ ਲੋਕਾਂ ਕੋਲ ਜਾਵਾਂਗੇ ਔਰ ਇੱਕ ਇੱਕ ਘਰ ਦੇ ਵਿੱਚ ਜਾਵਾਂਗੇ, ਕਿਉਂਕਿ ਲੋਕਾਂ ਦੀ ਕਚਹਿਰੀ ਹੈਗੀ ਆ ਜਿਹੜੀ ਇਹਨਾਂ ਨੂੰ ਕੁਰਸੀਆਂ ਤੇ ਬਿਠਾਉਂਦੀ ਆ ਤੇ ਉਹੀਓ ਹੈਗੀ ਆ ਜਿਹੜੀ ਇਹਨਾਂ ਨੂੰ ਧਰਤੀ ਤੇ ਲਾਂਦੀ ਆ। ਅਸੀਂ ਉਹਨਾਂ ਲੋਕਾਂ ਨੂੰ ਜਾ ਕੇ ਆਪਣੀ ਸਾਰੀ ਹੱਡਬੀਤੀ ਦੱਸਾਂਗੇ ਕਿ ਚਾਰ ਸਾਲਾਂ ਵਿੱਚ ਇਹਨਾਂ ਨੇ ਸਾਡੇ ਨਾਲ ਕਿਵੇਂ ਸਾਨੂੰ ਜਲੀਲ ਕੀਤਾ, ਕਿਵੇਂ ਸਾਨੂੰ ਮਿਲਣ ਤੋਂ ਰੋਕਦੇ ਰਹੇ ਔਰ ਜਦੋਂ ਮਿਲੇ ਤੇ ਉਸ ਤੋਂ ਬਾਅਦ ਇਹਨਾਂ ਨੇ ਕਿਵੇਂ ਸਾਨੂੰ ਇੱਕ
ਮੁੱਖ ਮੰਤਰੀ ਨਾਲ ਮੀਟਿੰਗ ਹੋਈ ਸੀ?
ਨਹੀਂ, ਬਿਲਕੁਲ ਨਹੀਂ। ਮੁੱਖ ਮੰਤਰੀ ਨੇ ਤੇ ਟਾਈਮ ਹੀ ਨਹੀਂ ਦਿੱਤਾ ਹੈਗਾ। ਇਹ ਤੇ ਸਾਨੂੰ ਜਦੋਂ ਪਹਿਲੇ ਛੇ ਵਾਰੀ ਇਹਨਾਂ ਨੇ ਸਾਨੂੰ ਸੜਕਾਂ ਤੇ ਡਾਂਗਾ ਮਰਵਾਈਆਂ ਔਰ ਇੱਕ ਵਾਰੀ ਹੈਬੋਵਾਲ ਮੁੱਖ ਮੰਤਰੀ ਦੀ ਹਾਜ਼ਰੀ ਵਿੱਚ ਪੁਲਿਸ ਵਾਲਿਆਂ ਨੇ ਸਾਨੂੰ ਧੱਕੇ ਮਾਰੇ, ਸਾਡੀਆਂ ਚੁੰਨੀਆਂ ਲੱਥੀਆਂ। ਪਰ ਉਸ ਤੋਂ ਬਾਅਦ ਜਦੋਂ ਅਸੀਂ ਚੰਡੀਗੜ੍ਹ ਜਾ ਕੇ ਧਰਨਾ ਦਿੱਤਾ ਸੜਕ ਦੇ ਉੱਪਰ, ਤੇ ਉਥੋਂ ਸਾਨੂੰ ਅਸੀਂ ਜਦੋਂ ਦਫ਼ਤਰ ਸਾਨੂੰ ਇਹਨਾਂ ਦੇ ਕੋਠੀ ਲੈ ਗਏ ਮੁੱਖ ਮੰਤਰੀ ਦੀ, ਮੁੱਖ ਮੰਤਰੀ ਅੰਦਰ ਹਾਜ਼ਰ ਸੀਗਾ, ਇਹ ਫਿਰ ਉੱਥੋਂ ਨਿਕਲ ਗਿਆ ਜੀ, ਹੜ੍ਹ ਆਏ ਹੋਏ ਆ।
ਚਲੋ, ਤਰਨ ਤਾਰਨ ਤੁਸੀਂ ਕਿਹੜੀ ਤਰੀਕ ਰੱਖੀ ਹੈ?
ਦੇਖੋ, ਇਹ ਤਰੀਕ ਅਸੀਂ ਦੋ ਤਰੀਕ ਨੂੰ ਸਾਡੀ ਇੱਥੇ ਪ੍ਰੋਗਰਾਮ ਹੈਗਾ, ਅਸੀਂ ਉੱਨੀ ਸੌ ਚੁਰਾਸੀ ਦੀ ਬ- ਬਰਸੀ ਮਨਾ ਰਹੇ ਹਾਂ। ਉੱਥੇ ਪੂਰੀ Punjab ਦੀ ਲੀਡਰਸ਼ਿਪ ਆਏਗੀ, ਉਸ ਤੋਂ ਬਾਅਦ ਅਸੀਂ ਫੈਸਲਾ ਕਰਕੇ ਜਾਵਾਂਗੇ ਪੰਜ ਤਰੀਕ ਤੋਂ ਬਾਅਦ।
ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC News, ludhiana.